ਸਤਿ ਸ਼੍ਰੀ ਅਕਾਲ ਜੀ। ਨਿਮਰਤ ਦੀ ਨਨਾਣ ਅਮਨ ਆਪਣੇ ਪੇਕੇ ਆਈ ਹੋਈ ਸੀ। ਜਿਵੇਂ ਹੀ ਉਹਨੇ ਘਰ ਦੇ ਅੰਦਰ ਕਦਮ ਰੱਖਿਆ, ਆਉਂਦਿਆਂ ਹੀ ਨੱਕ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ, "ਭਾਬੀ, ਘਰ ਦੀ ਕੀ ਹਾਲਤ ਬਣਾਈ ਆ ਤੂੰ? ਪੂਰੇ ਘਰ 'ਚ ਖਿਡੌਣੇ ਖਿਲਰੇ ਪਏ ਆ, ਸੋਫੇ ਦਾ ਕਵਰ ਵੀ ਕਿੰਨਾ ਗੰਦਾ ਆ, ਇਹ ਕੰਧਾਂ ਤੇ ਕਿੰਨੇ ਜਾਲੇ ਲੱਗੇ ਹੋਏ ਆ, ਤੂੰ ਘਰ ਦੀ ਸਾਫ਼ ਸਫਾਈ ਨਹੀਂ ਕਰਦੀ।" ਨਿਮਰਤ ਹੈਰਾਨੀ ਨਾਲ ਬੋਲੀ, "ਦੀਦੀ, ਹਜੇ ਜੋਤੀ ਛੋਟੀ ਆ, ਸਾਰਾ ਦਿਨ ਉਹਨੂੰ ਸਾਂਭਣ ਵਿੱਚ ਲੰਘ ਜਾਂਦਾ ਆ। ਉਹ ਆਪਣੇ ਖਿਡੌਣੇ ਵੀ ਪੂਰੇ ਘਰ 'ਚ ਖਿਲਾਰ ਦਿੰਦੀ ਆ, ਤੇ ਇਹਦੇ ਵਿੱਚ ਮੇਰੀ ਕੀ ਗਲਤੀ ਆ? ਬੱਚੇ ਛੋਟੇ ਹੁੰਦੇ ਆ ਤਾਂ ਇਵੇਂ ਹੋ ਹੀ ਜਾਂਦਾ ਆ। ਬੱਚਿਆਂ ਵਾਲੇ ਘਰਾਂ 'ਚ ਤਾਂ ਇਹ ਸਾਰਾ ਕੁਝ ਚੱਲਦਾ ਰਹਿੰਦਾ ਆ।" ਨਿਮਰਤ ਨੇ ਬਹੁਤ ਹੀ ਸਹਿਜ ਤੇ ਨਿਮਰਤਾ ਨਾਲ ਕਿਹਾ ਸੀ, ਪਰ ਉਹਦੀ ਨਨਾਣ ਚਿੜ ਗਈ ਤੇ ਕਹਿਣ ਲੱਗੀ, "ਅੱਛਾ, ਤਾਂ ਮੈਂ ਮਾਂ ਨਹੀਂ ਬਣ ਸਕਦੀ ਤਾਂ ਤੂੰ ਮੇਰਾ ਮਜ਼ਾਕ ਉਡਾ ਰਹੀ ਆਂ? ਤੂੰ ਮੈਨੂੰ ਇਹ ਅਹਿਸਾਸ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਆਂ ਕਿ ਮੇਰੇ ਘਰ ਕਦੀ ਬੱਚੇ ਨਹੀਂ ਖੇਡਣਗੇ?" ਇਸ ਗੱਲ ਤੋਂ ਨਿਮਰਤ ਥੋੜ੍ਹਾ ਜਿਹਾ ਡਰ ਗਈ ਤੇ ਕਹਿਣ ਲੱਗੀ, "ਨਹੀਂ ਨਹੀਂ ਦੀਦੀ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ।" ਅਮਨ ਗੁੱਸੇ ਨਾਲ ਚਿੜ ਉੱਠੀ ਤੇ ਕਹਿਣ ਲੱਗੀ ਕਿ ਤੇਰੇ ਕਹਿਣ ਦਾ ਇਹੋ ਮਤਲਬ ਸੀ, ਮੈਨੂੰ ਸਭ ਚੰਗੀ ਤਰ੍ਹਾਂ ਸਮਝ ਆਉਂਦਾ ਆ। ਮੇਰੇ ਮੂੰਹ ਤੇ ਤੂੰ ਇਹੋ ਜਿਹੀਆਂ ਗੱਲਾਂ ਕਰ ਰਹੀ ਆਂ ਤਾਂ ਪਤਾ ਨਹੀਂ ਮੇਰੀ ਪਿੱਠ ਪਿੱਛੇ ਮੇਰੇ ਬਾਰੇ ਕੀ ਕੀ ਕਹਿੰਦੀ ਹੋਵੇਂਗੀ। ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਆ ਤਾਂ ਇਹ ਨਾ ਸਮਝੀਂ ਕਿ ਮੇਰੇ ਪੇਕੇ ਘਰ ਮੇਰਾ ਹੱਕ ਖਤਮ ਹੋ ਗਿਆ ਆ। ਇਹ ਘਰ ਤੇਰੇ ਤੋਂ ਪਹਿਲਾਂ ਮੇਰਾ ਆ, ਸਮਝੀ ਤੂੰ? ਤਾਂ ਇਸ ਘਰ ਦੀ ਭਲਾਈ ਬਾਰੇ ਵਿੱਚ ਮੈਂ ਕੁਝ ਵੀ ਕਹਿ ਸਕਦੀ ਆ। ਤੂੰ ਇਸ ਤਰ੍ਹਾਂ ਮੇਰੇ ਮਾਂ ਨਾ ਬਣਨ ਨੂੰ ਲੈ ਕੇ ਮੈਨੂੰ ਤਾਨੇ ਮਾਰੇਂਗੀ ਤਾਂ ਮੈਂ ਚੁੱਪ ਨਹੀਂ ਰਹੂੰਗੀ। ਉਹਨਾਂ ਦੋਵਾਂ ਦੀਆਂ ਗੱਲਾਂ ਸੁਣ ਕੇ ਨਿਮਰਤ ਦੀ ਸੱਸ ਵੀ ਉੱਥੇ ਆ ਗਈ ਤੇ ਨਿਮਰਤ ਨੂੰ ਝਿੜਕਦੀ ਹੋਈ ਕਹਿਣ ਲੱਗੀ ਕਿ ਮਸਾਂ ਤਾਂ ਮੇਰੀ ਧੀ ਘਰ ਆਈ ਆ, ਉਹਨੂੰ ਚਾਹ ਪਾਣੀ ਦੇਣ ਦੀ ਬਜਾਏ ਤੂੰ ਉਹਦੇ ਨਾਲ ਬਹਿਸ ਕਰ ਰਹੀ ਆਂ। ਚੱਲ ਰਸੋਈ 'ਚ ਜਾ ਤੇ ਵਧੀਆ ਜਿਹੀ ਚਾਹ ਬਣਾ ਕੇ ਲੈ ਕੇ ਆ। ਨਿਮਰਤ ਆਪਣੀ ਛੋਟੀ ਜਿਹੀ ਬੱਚੀ ਨੂੰ ਆਪਣੀ ਸੱਸ ਦੀ ਗੋਦੀ ਵਿੱਚ ਬਿਠਾ ਕੇ ਚੁੱਪਚਾਪ ਰਸੋਈ ਵਿੱਚ ਚਲੀ ਗਈ। ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ ਸੀ ਕਿ ਨਿੱਕੀ ਜਿਹੀ ਗੱਲ ਨੂੰ ਲੈ ਕੇ ਅਮਨ ਨੇ ਕਿੰਨਾ ਹੰਗਾਮਾ ਮਚਾ ਦਿੱਤਾ ਆ। ਉਹਦੀ ਨਨਾਣ ਇਹੋ ਜਿਹੀ ਹੀ ਸੀ, ਉਹ ਮਾਂ ਨਹੀਂ ਸੀ ਬਣ ਸਕਦੀ, ਇਸ ਲਈ ਥੋੜ੍ਹਾ ਜਿਹਾ ਰੁੱਖਾ ਸੁਭਾਅ ਹੋ ਗਿਆ ਸੀ ਉਹਦਾ।
ਉਹ ਕਿਸੇ ਨੂੰ ਵੀ ਕੁਝ ਵੀ ਕਹਿ ਦਿੰਦੀ ਸੀ। ਉਹਦੇ ਮੂੰਹ ਤੇ ਕੋਈ ਲਗਾਮ ਹੀ ਨਹੀਂ ਰਹਿੰਦੀ ਸੀ। ਉੱਤੋਂ ਉਹ ਲੋਕਾਂ ਨੂੰ ਇਹ ਕਹਿ ਕਹਿ ਕੇ ਡਰਾਉਂਦੀ ਰਹਿੰਦੀ ਸੀ ਕਿ ਮੇਰੇ ਮੂੰਹੋਂ ਨਿਕਲਿਆ ਹੋਇਆ ਸੱਚ ਹੋ ਜਾਂਦਾ ਆ, ਮੇਰੇ ਨਾਲ ਪੰਗਾ ਬਿਲਕੁਲ ਵੀ ਨਾ ਲਿਓ। ਆਪਣੀ ਭਾਬੀ ਨੂੰ ਵੀ ਉਹ ਕਈ ਵਾਰ ਇਹ ਧਮਕੀ ਦੇ ਚੁੱਕੀ ਸੀ ਤੇ ਹੁੰਦਾ ਵੀ ਇਵੇਂ ਹੀ ਸੀ। ਉਹ ਕੋਈ ਧਮਕੀ ਦੇ ਕੇ ਜਾਂਦੀ ਸੀ ਤਾਂ ਕੁਝ ਨਾ ਕੁਝ ਗਲਤ ਹੋ ਹੀ ਜਾਂਦਾ ਸੀ। ਉਹਦੀ ਇਸ ਆਦਤ ਤੋਂ ਨਿਮਰਤ ਬਹੁਤ ਪਰੇਸ਼ਾਨ ਰਹਿੰਦੀ ਸੀ। ਇਸੇ ਵਿਹਾਰ ਦੇ ਕਾਰਨ ਉਹਨੂੰ ਆਪਣੀ ਨਨਾਣ ਦਾ ਪੇਕੇ ਆਉਣਾ ਚੰਗਾ ਨਹੀਂ ਸੀ ਲੱਗਦਾ। ਪਰ ਫਿਰ ਉਹਨੂੰ ਲੱਗਦਾ ਕਿ ਅਮਨ ਦੀ ਜ਼ਿੰਦਗੀ 'ਚ ਇੰਨਾ ਵੱਡਾ ਦੁੱਖ ਆ ਤਾਂ ਉਹ ਥੋੜ੍ਹੀ ਜਿਹੀ ਕੌੜੀ ਹੋ ਗਈ ਆ। ਇਹੋ ਜਿਹੀ ਹਾਲਤ ਵਿੱਚ ਸਾਨੂੰ ਉਹਦੇ ਨਾਲ ਪਿਆਰ ਨਾਲ ਗੱਲ ਕਰਨੀ ਚਾਹੀਦੀ ਆ। ਤੇ ਉਹਨੇ ਆਪਣੇ ਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਵੈਸੇ ਵੀ ਮੈਂ ਕਿਸੇ ਦਾ ਪੇਕਾ ਨਹੀਂ ਛੁਡਵਾ ਸਕਦੀ, ਇਸ ਲਈ ਹਮੇਸ਼ਾ ਖਾਮੋਸ਼ ਹੋ ਜਾਂਦੀ ਸੀ। ਪਹਿਲਾਂ ਤਾਂ ਜਦੋਂ ਵੀ ਉਹਦੀ ਨਨਾਣ ਪੇਕੇ ਆਉਂਦੀ ਸੀ ਤਾਂ ਉਹ ਉਹਨੂੰ ਕੰਮ ਕਰਨ ਲਾ ਦਿੰਦੀ ਸੀ। ਕਦੀ ਉਹ ਘਰ ਦੀ ਸਫਾਈ ਕਰਵਾਉਂਦੀ ਸੀ, ਕਦੀ ਕੱਪੜੇ ਧੋਣ ਲੱਗ ਪੈਂਦੀ ਸੀ, ਕਦੀ ਛੱਤ ਦੀ ਸਫਾਈ ਕਰਵਾਉਣ ਲੱਗਦੀ ਸੀ। ਨਿਮਰਤ ਵੀ ਆਪਣੀ ਨਨਾਣ ਦਾ ਦੱਸਿਆ ਹੋਇਆ ਹਰ ਕੰਮ ਖੁਸ਼ੀ-ਖੁਸ਼ੀ ਕਰ ਲੈਂਦੀ ਸੀ, ਪਰ ਜਦੋਂ ਦੀ ਉਹ ਮਾਂ ਬਣੀ ਸੀ ਉਦੋਂ ਦਾ ਆਪਣੀ ਬੱਚੀ ਨੂੰ ਸਾਂਭਣ ਦੇ ਚੱਕਰ ਵਿੱਚ ਉਹਦੇ ਕੋਲੋਂ ਜ਼ਿਆਦਾ ਕੰਮ ਨਹੀਂ ਸੀ ਹੁੰਦਾ, ਤਾਂ ਉਹਦੀ ਨਨਾਣ ਨਾਰਾਜ਼ ਹੀ ਰਹਿੰਦੀ ਸੀ। ਇਸੇ ਤਰ੍ਹਾਂ ਇੱਕ ਦਿਨ ਉਹਦੀ ਨਨਾਣ ਨੇ ਫੋਨ ਕੀਤਾ ਤੇ ਕਹਿਣ ਲੱਗੀ ਕਿ ਭਾਬੀ, ਜੋਤੀ ਨੂੰ ਲੈ ਕੇ ਇੱਥੇ ਆ ਜਾਵੀਂ, ਮੇਰਾ ਉਹਦੇ ਨਾਲ ਖੇਡਣ ਨੂੰ ਬੜਾ ਜੀਅ ਕਰ ਰਿਹਾ ਆ ਤੇ ਅਸੀਂ ਘਰ ਪੂਜਾ ਵੀ ਰਖਵਾਈ ਆ, ਪੂਜਾ ਦੇ ਬਾਅਦ ਖਾਣੇ ਦਾ ਇੰਤਜ਼ਾਮ ਕੀਤਾ ਆ, ਤਾਂ ਤੂੰ ਰਸੋਈ ਵਿੱਚ ਮੇਰੀ ਥੋੜ੍ਹੀ ਜਿਹੀ ਮਦਦ ਕਰਵਾ ਦਈਂ, ਤੂੰ ਖਾਣਾ ਚੰਗਾ ਬਣਾਉਂਦੀ ਆ, ਤਾਂ ਸੋਚ ਰਹੀ ਸੀ ਕਿ ਤੇਰੇ ਹੱਥ ਦਾ ਬਣਿਆ ਹੋਇਆ ਖਾਣਾ ਮੈਂ ਸਾਰੇ ਰਿਸ਼ਤੇਦਾਰਾਂ ਨੂੰ ਖਵਾਵਾਂ। ਤਾਂ ਨਿਮਰਤ ਕਹਿਣ ਲੱਗੀ, ਦੀਦੀ, ਪਰ ਜੋਤੀ ਦੀ ਸਿਹਤ ਥੋੜ੍ਹੀ ਠੀਕ ਨਹੀਂ ਆ, ਉਹਨੂੰ 2 ਦਿਨਾਂ ਤੋਂ ਬੁਖਾਰ ਹੋਇਆ ਆ, ਤਾਂ ਮੈਂ ਉਹਨੂੰ ਇਸ ਹਾਲ ਵਿੱਚ ਕਿਵੇਂ ਲੈ ਕੇ ਆ ਸਕਦੀ ਆ? ਤਾਂ ਉਹ ਕਹਿਣ ਲੱਗੀ ਕਿ ਬੁਖਾਰ ਹੋਇਆ ਆ ਤਾਂ ਇੱਥੇ ਵੀ ਡਾਕਟਰ ਹੈਗੇ ਆ, ਮੈਂ ਵੀ ਉਹਨੂੰ ਸਾਂਭ ਸਕਦੀ ਆ। ਤੈਨੂੰ ਕੀ ਲੱਗਦਾ ਆ ਕਿ ਮੈਂ ਮਾਂ ਨਹੀਂ ਬਣ ਸਕਦੀ ਤਾਂ ਮੈਂ ਬੱਚੇ ਸਾਂਭ ਨਹੀਂ ਸਕਦੀ?" ਤਾਂ ਨਿਮਰਤ ਕਹਿਣ ਲੱਗੀ, "ਤੁਸੀਂ ਫੇਰ ਉਹ ਗੱਲਾਂ ਨਾ ਲੈ ਕੇ ਬਹਿ ਜਾਓ। ਮੈਂ ਕਦੀ ਵੀ ਤੁਹਾਡੇ ਮਾਂ ਨਾ ਬਣਨ ਨੂੰ ਲੈ ਕੇ ਕੁਝ ਨਹੀਂ ਸੋਚਿਆ। ਤੁਸੀਂ ਪਤਾ ਨਹੀਂ ਖੁਦ ਹੀ ਕੀ ਕੀ ਸੋਚਦੇ ਰਹਿੰਦੇ ਹੋ।" ਤਾਂ ਅਮਨ ਕਹਿਣ ਲੱਗੀ ਕਿ ਮੈਨੂੰ ਚੰਗੀ ਤਰ੍ਹਾਂ ਪਤਾ ਆ, ਜਦੋਂ ਦੀ ਤੂੰ ਮਾਂ ਬਣੀ ਆ ਤੇਰੇ 'ਚ ਬੜਾ ਘਮੰਡ ਆ ਗਿਆ ਆ। ਵੇਖ, ਤੈਨੂੰ ਮੇਰੇ ਘਰ ਆਉਣਾ ਹੀ ਪਊਗਾ। ਕੱਲ੍ਹ ਸਵੇਰੇ ਪੂਜਾ ਆ, ਮੈਂ ਸਾਰੇ ਮਹਿਮਾਨਾਂ ਨੂੰ ਕਹਿ ਦਿੱਤਾ ਆ ਕਿ ਮੇਰੀ ਭਾਬੀ ਦੇ ਹੱਥਾਂ ਦਾ ਬਣਿਆ ਹੋਇਆ ਸਪੈਸ਼ਲ ਖਾਣਾ ਖਵਾਉਂਗੀ। ਤਾਂ ਤੂੰ ਮੈਨੂੰ ਝੂਠਾ ਸਾਬਿਤ ਕਰਨਾ ਚਾਹੁੰਦੀ ਆ? ਵੇਖ ਭਾਬੀ, ਮੇਰੇ ਨਾਲ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰੀਂ, ਕਿਉਂਕਿ ਅਕਸਰ ਮੇਰੇ ਮੂੰਹੋਂ ਨਿਕਲਿਆ ਹੋਇਆ ਸੱਚ ਹੋ ਜਾਂਦਾ ਆ ਤੇ ਫਿਰ ਤੈਨੂੰ ਕੋਈ ਪਰੇਸ਼ਾਨੀ ਹੋ ਜੂਗੀ। ਨਿਮਰਤ ਨੂੰ ਗੁੱਸਾ ਆ ਗਿਆ ਤੇ ਕਹਿਣ ਲੱਗੀ ਕਿ ਫਿਲਹਾਲ ਮੇਰੀ ਬੱਚੀ ਠੀਕ ਨਹੀਂ ਆ, ਮੈਨੂੰ ਉਹਦੇ ਤੋਂ ਵੱਧ ਕੇ ਹੋਰ ਕੁਝ ਨਹੀਂ ਆ। ਤਾਂ ਅਮਨ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ ਕਿ ਜਿਹੜੀ ਬੱਚੀ ਲਈ ਤੂੰ ਮੇਰੇ ਕੋਲ ਆਉਣ ਤੋਂ ਨਾ ਕਰ ਰਹੀ ਆ ਨਾ, ਕਿਤੇ ਐਵੇਂ ਨਾ ਹੋਵੇ ਕਿ ਉਹਨੂੰ ਕੁਝ ਹੋ ਜਾਵੇ। ਜ਼ਿਆਦਾ ਨਹੀਂ, ਬਸ 25 ਲੋਕ ਹੀ ਆਉਣਗੇ। ਤੂੰ ਛੇਤੀ ਆ ਕੇ ਕੰਮ ਨਿਬੇੜ ਕੇ ਆਪਣੀ ਕੁੜੀ ਨੂੰ ਲੈ ਕੇ ਵਾਪਸ ਚਲੀ ਜਾਈਂ। ਜੇ ਤੂੰ ਮੇਰੇ ਘਰ ਆ ਕੇ ਖਾਣਾ ਨਾ ਬਣਾਇਆ ਤਾਂ ਕਿਤੇ ਐਵੇਂ ਨਾ ਹੋਵੇ ਕਿ ਮੇਰੇ ਮੂੰਹੋਂ ਕੁਝ ਗਲਤ ਨਿਕਲ ਜਾਵੇ। ਪਰ ਨਿਮਰਤ ਨੇ ਉਹਦੇ ਘਰ ਜਾਣ ਤੋਂ ਸਾਫ਼-ਸਾਫ਼ ਮਨਾ ਕਰ ਦਿੱਤਾ। ਤਾਂ ਉਹ ਫੋਨ ਤੇ ਹੀ ਉਹਨੂੰ ਗਾਲਾਂ ਦੇਣ ਲੱਗੀ ਤੇ ਕਹਿਣ ਲੱਗੀ ਕਿ ਬੜਾ ਆਪਣੀ ਕੁੜੀ ਦਾ ਹੰਕਾਰ ਆ ਤੈਨੂੰ। ਨਿਮਰਤ ਨੇ ਫੋਨ ਸਪੀਕਰ ਤੇ ਰੱਖ ਦਿੱਤਾ ਸੀ। ਉਹਦੀ ਸੱਸ ਵੀ ਉੱਥੇ ਹੀ ਬੈਠੀ ਹੋਈ ਸੀ ਤਾਂ ਉਹ ਵੀ ਸਾਰਾ ਕੁਝ ਸੁਣ ਰਹੀ ਸੀ। ਉਹਨਾਂ ਨੇ ਫੋਨ ਨਿਮਰਤ ਕੋਲੋਂ ਖੋਹ ਲਿਆ ਤੇ ਕਹਿਣ ਲੱਗੀ, ਅਮਨ ਤੂੰ ਚੁੱਪ ਕਰ, ਅਜੇ ਤੂੰ ਗੁੱਸੇ ਵਿੱਚ ਕੁਝ ਵੀ ਕਹਿ ਰਹੀ ਆਂ। ਇੰਨਾ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਨਿਮਰਤ ਦੀ ਸੱਸ ਦਾ ਮਨ ਵੀ ਬੜਾ ਬੇਚੈਨ ਹੋ ਗਿਆ ਕਿ ਮੇਰੀ ਕੁੜੀ ਇਵੇਂ ਕਿਉਂ ਕਹਿ ਰਹੀ ਆ। ਉਹਨੂੰ ਬਹੁਤ ਅਜੀਬ ਲੱਗ ਰਿਹਾ ਸੀ ਕਿ ਮੇਰੇ ਬਾਅਦ ਭਾਬੀ ਨਾਲ ਹੀ ਧੀ ਦਾ ਪੇਕਾ ਹੁੰਦਾ ਆ, ਜੇ ਉਹ ਇਸ ਤਰ੍ਹਾਂ ਕਰੂਗੀ ਤਾਂ ਕਿਤੇ ਉਹਦੇ ਪੇਕੇ ਹੀ ਨਾ ਛੁੱਟ ਜਾਣ। ਖੈਰ, ਉਸ ਦਿਨ ਤਾਂ ਸਾਰਿਆਂ ਦਾ ਮੂਡ ਖਰਾਬ ਹੀ ਰਿਹਾ। ਅਗਲੀ ਸਵੇਰ ਨਿਮਰਤ ਜਿਵੇਂ ਹੀ ਸਵੇਰੇ ਸੌਂ ਕੇ ਉੱਠੀ ਤਾਂ ਆਪਣੀ ਬੱਚੀ ਦੀ ਹਾਲਤ ਵੇਖ ਕੇ ਜ਼ੋਰ-ਜ਼ੋਰ ਨਾਲ ਚੀਕ ਪਈ, ਕਿਉਂਕਿ ਜੋਤੀ ਨੇ ਹੱਥ ਪੈਰ ਢਿੱਲੇ ਛੱਡ ਦਿੱਤੇ ਸੀ ਤੇ ਨਿਢਾਲ ਜਿਹੀ ਹੋ ਕੇ ਪਈ ਸੀ। ਉਹਦੀ ਨਬਜ਼ ਵੀ ਕਾਫੀ ਕਮਜ਼ੋਰ ਪੈ ਗਈ ਸੀ। ਨਿਮਰਤ ਘਬਰਾ ਗਈ ਤੇ ਰੋਂਦੇ ਹੋਏ ਉਹਨੇ ਆਪਣੇ ਪਤੀ ਨੂੰ ਆਵਾਜ਼ ਦਿੱਤੀ।
ਬਹੂ ਦੇ ਰੋਣ ਦੀ ਆਵਾਜ਼ ਸੁਣ ਕੇ ਉਹਦੀ ਸੱਸ ਵੀ ਉਹਦੇ ਕਮਰੇ 'ਚ ਆ ਗਈ। ਉਹ ਵੇਖ ਕੇ ਹੈਰਾਨ ਰਹਿ ਗਈ ਕਿ ਜੋਤੀ ਇੱਕਦਮ ਬੇਹੋਸ਼ ਹੋਈ ਪਈ ਸੀ। ਉਹ ਉਹਨੂੰ ਤੁਰੰਤ ਹਸਪਤਾਲ ਲੈ ਕੇ ਗਏ। ਰਸਤੇ ਵਿੱਚ ਨਿਮਰਤ ਰੋਂਦੀ ਰਹੀ ਤੇ ਨਾਲ ਕਹਿੰਦੀ ਰਹੀ ਕਿ ਦੀਦੀ ਨੇ ਮੇਰੀ ਬੱਚੀ ਨੂੰ ਜ਼ਰੂਰ ਬਦਦੁਆ ਦਿੱਤੀ ਹੋਣੀ ਆ, ਇਸ ਲਈ ਇਹਦੀ ਇਹ ਹਾਲਤ ਹੋ ਗਈ ਆ। ਨਿਮਰਤ ਦੇ ਪਤੀ ਨੂੰ ਵੀ ਗੁੱਸਾ ਆ ਰਿਹਾ ਸੀ ਕਿ ਭੈਣ ਨੇ ਇਵੇਂ ਕਿਉਂ ਕਿਹਾ, ਤਾਂ ਨਿਮਰਤ ਦੀ ਸੱਸ ਨੂੰ ਆਪਣੀ ਕੁੜੀ ਤੇ ਬਹੁਤ ਗੁੱਸਾ ਆ ਰਿਹਾ ਸੀ। ਖੈਰ, ਜੋਤੀ ਨੂੰ ਹਸਪਤਾਲ ਵਿੱਚ ICU ਵਿੱਚ ਭਰਤੀ ਕੀਤਾ। ਰੋ ਰੋ ਕੇ ਸਾਰਿਆਂ ਦਾ ਬੁਰਾ ਹਾਲ ਸੀ। ਨਿਮਰਤ ਦੇ ਪਤੀ ਨੇ ਆਪਣੀ ਭੈਣ ਨੂੰ ਫੋਨ ਕਰਕੇ ਬਹੁਤ ਬੁਰਾ ਭਲਾ ਕਿਹਾ ਕਿ ਤੇਰੀ ਵਜ੍ਹਾ ਨਾਲ ਮੇਰੀ ਬੱਚੀ ਦੀ ਅੱਜ ਇਹ ਹਾਲਤ ਆ, ਤਾਂ ਉਹ ਵੀ ਭੱਜਦੀ ਹੋਈ ਹਸਪਤਾਲ ਪਹੁੰਚ ਗਈ। ਜੋਤੀ ਦੇ ਬਾਰੇ ਸੁਣ ਕੇ ਉਹਦਾ ਕਲੇਜਾ ਵੀ ਮੂੰਹ ਨੂੰ ਆ ਰਿਹਾ ਸੀ। ਉਹ ਵਾਰ-ਵਾਰ ਸਾਰਿਆਂ ਕੋਲੋਂ ਮਾਫੀ ਮੰਗਦੇ ਹੋਏ ਕਹਿਣ ਲੱਗੀ ਕਿ ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਜੋ ਮੈਂ ਜੋਤੀ ਦੇ ਬਾਰੇ ਗਲਤ ਬੋਲ ਦਿੱਤਾ। ਮੇਰਾ ਯਕੀਨ ਕਰੋ, ਮੈਂ ਉਹਨੂੰ ਕੋਈ ਬਦਦੁਆ ਨਹੀਂ ਦਿੱਤੀ, ਮੈਂ ਬਸ ਗੁੱਸੇ ਵਿੱਚ ਕੁਝ ਵੀ ਬੋਲ ਗਈ। ਇੰਨਾ ਕਹਿ ਕਹਿ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਨਿਮਰਤ ਨੂੰ ਬਹੁਤ ਗੁੱਸਾ ਆ ਗਿਆ ਕਿ ਪਹਿਲਾਂ ਤਾਂ ਅਨਾਪ ਸ਼ਨਾਪ ਆਪ ਬੋਲਦੀ ਆ ਤੇ ਫਿਰ ਮਾਫੀ ਮੰਗਦੀ ਆ। ਖੈਰ, 4 ਘੰਟਿਆਂ ਬਾਅਦ ਡਾਕਟਰ ਨੇ ਆ ਕੇ ਦੱਸਿਆ ਕਿ ਹੁਣ ਜੋਤੀ ਦੀ ਹਾਲਤ ਠੀਕ ਆ, ਠੰਡ ਨਾਲ ਜ਼ੁਕਾਮ ਕੁਝ ਜ਼ਿਆਦਾ ਹੋ ਗਿਆ ਸੀ, ਉਹਦੀ ਵਜ੍ਹਾ ਨਾਲ ਉਹਨੂੰ ਸਾਹ ਲੈਣ ਵਿੱਚ ਦਿੱਕਤ ਹੋ ਰਹੀ ਸੀ, ਇਸ ਲਈ ਉਹਦੀ ਹਾਲਤ ਇਹੋ ਜਿਹੀ ਹੋ ਗਈ ਸੀ। ਫਿਰ ਜਾ ਕੇ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਨਿਮਰਤ ਦੀ ਨਨਾਣ ਬਹੁਤ ਸ਼ਰਮਿੰਦਾ ਹੋ ਗਈ ਸੀ ਕਿ ਉਹਨੇ ਇਹੋ ਜਿਹੀ ਗੱਲ ਕਹਿ ਦਿੱਤੀ। ਉਹ ਵਾਰ-ਵਾਰ ਸਾਰਿਆਂ ਕੋਲੋਂ ਮਾਫੀ ਮੰਗ ਰਹੀ ਸੀ। ਹੁਣ ਗੁੱਸੇ ਵਿੱਚ ਉਹਦੇ ਮੂੰਹੋਂ ਨਿਕਲ ਨਿਕਲ ਗਿਆ ਸੀ ਗਲਤ, ਪਰ ਜੋਤੀ ਦੀ ਇਹ ਹਾਲਤ ਵੇਖ ਕੇ ਉਹ ਵੀ ਕੰਬ ਗਈ ਸੀ। ਅੱਜ ਉਹਨੂੰ ਬਹੁਤ ਜ਼ੋਰ ਦਾ ਝਟਕਾ ਲੱਗਾ ਸੀ ਤੇ ਉਹ ਸੋਚ ਵਿੱਚ ਪੈ ਗਈ ਸੀ ਕਿ ਮੈਂ ਤਾਂ ਐਵੇਂ ਹੀ ਸਾਰਿਆਂ ਨੂੰ ਧਮਕੀ ਦਿੰਦੀ ਰਹਿੰਦੀ ਆਂ ਕਿ ਮੇਰਾ ਬੋਲਿਆ ਸੱਚ ਹੋ ਜਾਂਦਾ ਆ, ਪਰ ਜੇ ਮੈਂ ਐਵੇਂ ਹੀ ਕਿਸੇ ਨੂੰ ਕੁਝ ਕਹਿ ਦਿੱਤਾ ਤਾਂ ਕਿਸੇ ਨਾਲ ਕੁਝ ਗਲਤ ਹੋ ਗਿਆ ਤਾਂ ਸਾਰੇ ਮੈਨੂੰ ਹੀ ਦੋਸ਼ ਦੇਣਗੇ ਤੇ ਮੇਰੇ ਤੇ ਇਲਜ਼ਾਮ ਲੱਗ ਜਾਊਗਾ। ਇਸ ਲਈ ਉਹਨੇ ਆਪਣੇ ਕੰਨ ਫੜ ਲਏ ਸੀ ਕਿ ਹੁਣ ਉਹ ਕਦੀ ਵੀ ਕਿਸੇ ਨੂੰ ਇਹ ਗੱਲ ਨਹੀਂ ਕਹੂਗੀ।
ਕਿ ਮੇਰੇ ਮੂੰਹੋਂ ਨਿਕਲਿਆ ਹੋਇਆ ਸੱਚ ਹੋ ਜਾਂਦਾ ਆ। ਵਕਤ ਦੇ ਨਾਲ-ਨਾਲ ਹੌਲੀ-ਹੌਲੀ ਉਹਦੇ ਵਿਹਾਰ ਵਿੱਚ ਬਦਲਾਵ ਆਇਆ ਤਾਂ ਘਰ ਵਾਲਿਆਂ ਨੇ ਵੀ ਉਹਨੂੰ ਮਾਫ਼ ਕਰ ਦਿੱਤਾ। ਹਾਲਾਂਕਿ ਨਿਮਰਤ ਅਜੇ ਵੀ ਉਹਦੇ ਨਾਲ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਸੀ ਕਰਦੀ, ਕਿਉਂਕਿ ਉਹਦਾ ਮੂੰਹ ਵੇਖਦੇ ਹੀ ਪੁਰਾਣੇ ਜ਼ਖਮ ਯਾਦ ਆਉਣ ਲੱਗਦੇ ਸੀ। ਪਰ ਅਮਨ ਨੇ ਉਸ ਦਿਨ ਤੋਂ ਬਾਅਦ ਕਦੀ ਵੀ ਕਿਸੇ ਨਾਲ ਗਲਤ ਗੱਲ ਨਹੀਂ ਕੀਤੀ ਸੀ। ਦੋਸਤੋ, ਇਸੇ ਲਈ ਤਾਂ ਕਹਿੰਦੇ ਆ ਕਿ ਕੁਝ ਵੀ ਬੋਲਣ ਤੋਂ ਪਹਿਲਾਂ ਬਹੁਤ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਆ, ਕਿਉਂਕਿ ਕਦੋਂ ਕਿਸ ਦੇ ਨਾਲ ਕੀ ਹੋ ਜਾਵੇ ਇਹ ਕਿਹਾ ਨਹੀਂ ਜਾ ਸਕਦਾ। ਇਸ ਲਈ ਜਿਹੜੇ ਹਮੇਸ਼ਾ ਕੌੜਾ ਹੀ ਬੋਲਦੇ ਆ, ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਕਦੀ ਵੀ ਕਿਸੇ ਬਾਰੇ ਗਲਤ ਨਾ ਬੋਲਣ। ਜੇ ਉਹ ਕਿਸੇ ਬਾਰੇ ਚੰਗਾ ਨਹੀਂ ਬੋਲ ਸਕਦੇ ਤਾਂ ਘੱਟ ਤੋਂ ਘੱਟ ਉਹਨਾਂ ਨੂੰ ਕਿਸੇ ਬਾਰੇ ਬੁਰਾ ਵੀ ਨਹੀਂ ਬੋਲਣਾ ਚਾਹੀਦਾ। ਇਸ ਬਾਰੇ ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।